ਆ ਵੀਡੀਓ ਤੁਹਾਨੂੰ ਹੈਰਾਨ ਕਰ ਦੇਵੇਗੀ ਕਿ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਨੇ ਕਿ ਇੱਕ ਐਕਟਿਵਾ ਤੇ ਜਾਂਦੀ ਔਰਤ ਨੂੰ ਕਿਵੇਂ ਮੋਟਰਸਾਈਕਲ ਦੇ ਲੁਟੇਰਿਆਂ ਨੇ ਰੋਕ ਕੇ, ਘੇਰ ਕੇ ਲੁੱਟਿਆ। ਲੁੱਟਿਆ ਕੀ, ਉਸ ਦੀ ਐਕਟਿਵਾ ਲੁੱਟ ਕੇ ਉੱਥੋਂ ਫਰਾਰ ਹੋ ਗਏ। ਹਾਲਾਂਕਿ ਪਹਿਲਾਂ ਦੋਨੋਂ ਲੁਟੇਰੇ ਉਸ ਦੀ ਐਕਟਿਵਾ ਦੇ ਬਰਾਬਰ ਮੋਟਰਸਾਈਕਲ ਲਾਉਂਦੇ ਆ, ਫਿਰ ਮੋਟਰਸਾਈਕਲ ਬਰਾਬਰ ਲਾਉਂਦੇ ਆ ਤਾਂ ਉਹ ਔਰਤ ਐਕਟਿਵਾ ਭਜਾਉਣ ਦੀ ਕੋਸ਼ਿਸ਼ ਕਰਦੀ ਆ ਕਿ ਉਹ ਐਕਟਿਵਾ ਭਜਾ ਕੇ ਨਿਕਲ ਜਾਵੇ, ਪਰ ਉਹ ਔਰਤ ਐਕਟਿਵਾ ਨਹੀਂ ਉਸ ਤੋਂ ਭੱਜਦੀ ਔਰ ਲੁਟੇਰੇ ਉਸ ਦੇ ਅੱਗੇ ਮੋਟਰਸਾਈਕਲ ਕਰਕੇ ਉਸ ਨੂੰ ਸੁੱਟ ਦਿੰਦੇ ਆ। ਤਾਂ ਜਦੋਂ ਐਕਟਿਵਾ ਤੋਂ ਔਰਤ ਡਿੱਗ ਜਾਂਦੀ ਆ ਤਾਂ ਉਹ ਔਰਤ ਤੋਂ ਕੋਲੋਂ ਐਕਟਿਵਾ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਆ ਇਹ ਲੁਟੇਰੇ। ਤਾਂ ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਚੋਰਾਂ ਦੇ ਹੌਸਲੇ, ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਨੇ ਕਿ ਇਹ ਤਸਵੀਰਾਂ ਬਿਆਨ ਕਰਦੀਆਂ ਨੇ। ਹਾਲਾਂਕਿ ਪੁਲਿਸ ਦੀ ਗੱਲ ਕਰੀਏ, ਪ੍ਰਸ਼ਾਸਨ ਦੀ ਗੱਲ ਕਰੀਏ, ਉਹਨਾਂ ਤੋਂ ਬਿਲਕੁਲ ਵੀ ਹੁਣ ਡਰ ਇਹਨਾਂ ਲੁਟੇਰਿਆਂ ਚੋਰਾਂ ਨੂੰ ਨਹੀਂ ਰਿਹਾ। ਮੌਕੇ ਤੇ ਲੱਗਾ cctv ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ। cctv ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਇਸ ਔਰਤ ਬਾਰੇ ਤਾਂ ਕੁਝ ਵੀ ਪਤਾ ਨਹੀਂ ਚੱਲ ਸਕਿਆ ਕਿ ਔਰਤ ਕੌਣ ਹੈ, ਕਿੱਥੋਂ ਹੈ, ਪਰ ਹੁਸ਼ਿਆਰਪੁਰ ਦੇ ਵਿੱਚੋਂ ਇਹ cctv ਨਿਕਲ ਕੇ ਬਾਹਰ ਆਈ ਔਰ ਕਿਵੇਂ ਔਰਤ ਦੇ ਕੋਲੋਂ ਐਕਟਿਵਾ ਖੋਹ ਕੇ ਇਹ ਲੁਟੇਰੇ ਫਰਾਰ ਹੁੰਦੇ। ਹਾਲਾਂਕਿ ਔਰਤ ਮਗਰ ਭੱਜਣ ਦੀ ਕੋਸ਼ਿਸ਼ ਵੀ ਕਰਦੀ ਆ, ਲੇਕਿਨ ਬੜੀ ਫੁਰਤੀ ਦੇ ਨਾਲ, ਬੜੀ ਫੁਰਤੀਲੇ ਤਰੀਕੇ ਦੇ ਨਾਲ ਜਿਹੜੇ ਲੁਟੇਰੇ ਆ ਉਸ ਦੇ ਕੋਲੋਂ ਐਕਟਿਵਾ ਲੈ ਕੇ ਫਰਾਰ ਹੋ ਜਾਂਦੇ ਆ। ਇਹ ਤਸਵੀਰਾਂ ਹੁਸ਼ਿਆਰਪੁਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲੁਟੇਰੇ, ਲੁੱਟਾਂ ਖੋਹਾਂ ਕਹਿ ਲਈਏ, ਚੋਰੀਆਂ ਕਹਿ ਲਈਏ, ਬੜੀਆਂ ਜ਼ਿਆਦਾ ਵੱਧ ਚੁੱਕੀਆਂ ਨੇ। ਬਿਲਕੁਲ ਵੀ ਡਰ ਨਹੀਂ ਇਹਨਾਂ ਲੁਟੇਰਿਆਂ ਨੂੰ, ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਕਿ ਹਾਲਾਤ ਕਿਸ ਤਰ੍ਹਾਂ ਦੇ ਬਣ ਚੁੱਕੇ ਨੇ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਮੋਟਰਸਾਈਕਲ ਲੁੱਟਣਾ ਹੋਵੇ, ਐਕਟਿਵਾ ਲੁੱਟਣੀ ਹੋਵੇ ਜਾਂ ਫਿਰ ਤੁਹਾਡੇ ਪਾਏ ਹੋਏ ਸੋਨੇ ਦੇ ਗਹਿਣੇ ਲੁੱਟਣੇ ਹੋਣ ਜਾਂ ਫਿਰ ਮੋਬਾਈਲ ਸਨੈਚ ਕਰਨਾ ਹੋਵੇ, ਤਾਂ ਇਹ ਲੁਟੇਰਿਆਂ ਦਾ ਬਿਲਕੁਲ ਮਿੰਟਾਂ ਸਕਿੰਟਾਂ ਦਾ ਕੰਮ ਹੈ। ਥਾਣਾ ਚਾਹੇ ਕੋਲੇ ਹੋਵੇ, ਚਾਹੇ ਥਾਣਾ ਦੂਰ ਹੋਵੇ, ਇਸ ਚੀਜ਼ ਨਾਲ ਬਿਲਕੁਲ ਵੀ ਇਹਨਾਂ ਲੁਟੇਰਿਆਂ ਨੂੰ ਹੁਣ ਫਰਕ ਨਹੀਂ ਪੈਂਦਾ, ਕਿਉਂਕਿ ਇਹ ਸਮਝਦੇ ਨੇ ਕਿ ਪੁਲਿਸ ਇਹਨਾਂ ਦਾ ਕੀ ਕਰ ਲੇਗੀ। ਬੜਾ ਵੱਡਾ ਚੈਲੰਜ ਆ ਪੁਲਿਸ ਦੇ ਲਈ ਵੀ, ਕਿਉਂਕਿ ਹਾਲਾਤ ਕਿਸ ਤਰ੍ਹਾਂ ਦੇ ਬਣਾ ਦਿੱਤੇ ਨੇ ਇਹਨਾਂ ਲੁਟੇਰਿਆਂ ਨੇ, ਇਹਨਾਂ ਚੋਰਾਂ ਨੇ। ਔਰ ਇਹ ਸਭ ਕੁਝ ਦੀ ਗੱਲ ਕਰੀਏ ਤਾਂ ਲੋਕਾਂ ਨਾਲ ਗੱਲ ਕਰਦੇ ਹਾਂ ਤਾਂ ਲੋਕ ਇਸ ਦਾ ਮੇਨ ਨਤੀਜਾ ਇਹੀ ਦੱਸਦੇ ਨੇ ਕਿ ਜਿਹੜਾ ਨਸ਼ਾ ਹੈ, ਚਿੱਟੇ ਤੇ ਲੱਗੇ ਨੌਜਵਾਨ, ਚਿੱਟੇ ਦੀ ਪੂਰਤੀ ਦੇ ਲਈ ਨੌਜਵਾਨ ਲੁੱਟਾਂ ਖੋਹਾਂ ਕਰਦੇ ਨੇ, ਐਕਟਿਵਾਵਾਂ ਖੋਹਦੇ ਨੇ, ਮੋਟਰਸਾਈਕਲ ਖੋਹਦੇ ਨੇ, ਮੋਬਾਈਲ ਖੋਹਦੇ ਨੇ ਜਾਂ ਫਿਰ ਚੋਰੀਆਂ ਕਰਦੇ ਨੇ। ਇਸ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਇਸ ਲਈ ਕਰਦੇ ਨੇ ਕਿਉਂਕਿ ਉਹਨਾਂ ਨੇ ਆਪਣੀ ਨਸ਼ੇ ਦੀ ਪੂਰਤੀ ਕਰਨੀ ਹੁੰਦੀ ਆ। ਪਰ ਫਿਲਹਾਲ ਦੀ ਘੜੀ ਬੜੀ ਮੰਦਭਾਗੀ ਇਹ ਘਟਨਾ ਹੈਗੀ ਆ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਇਹ ਹੁਸ਼ਿਆਰਪੁਰ ਦੀ ਘਟਨਾ, ਜਿੱਥੇ ਔਰਤ ਨੂੰ ਐਕਟਿਵਾ ਉਹਦੇ ਕੋਲੋਂ ਕਿਵੇਂ ਫੁਰਤੀ ਦੇ ਨਾਲ ਲੁਟੇਰਿਆਂ ਨੇ ਖੋਹੀ ਔਰ ਉੱਥੋਂ ਫਰਾਰ ਹੋ ਗਿਆ। ਫਿਲਹਾਲ ਇਸ ਵੀਡੀਓ ਦੇ ਬਾਬਤ ਤੁਸੀਂ ਕੀ ਕੁਝ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖਣਾ।